ਮੋਦੀਰਾਮਾ ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਤੇ ਮੋਦੀਰਾਮ ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਪੋਲਿਏ ਸਪਾਲੀਏ ਨਾ ਕੋ ਕਲਗੀਧਰ ਪਾਤਸ਼ਾਹ ਦੇ ਸਾਬਜਾਦਿਆਂ ਨੂੰ ਦੁੱਧ ਪਿਆਇਆ ਕਹਿੰਦੇ ਫੇਰ ਇੱਕੋ ਹੀ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਹੈ ਹਿੰਦੂ ਕੈਦੀਆਂ ਦੀ ਕਰਦਾ ਹੈ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਬ ਜਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆਤ ਆ ਜਾ ਤਾ ਜਾ ਮੱਥਾ ਟਿਕਿਆ ਦੋ ਦਿਨ ਹੋਏ ਐ ਤੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖਦੇ ਕੁਝ ਬਈ ਕਰ ਆ ਉਸ ਵੇਲੇ ਹੁਕਮ ਇਹ ਹੋਇਆ ਕੋਲੂ ਚੇ ਦਾ ਟੱਬਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਹੈ ਪਹਿਲਾ ਪੁੱਤ ਚੱਕਿਆ ਨਰੈਣਾ 6 ਸਾਲ ਦਾ ਪੈਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਬਚੀੜ ਦਿੱਤੇ ਪੈਰ ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ ਚੋਂ ਇਹ ਲੱਤਾਂ ਫਸਾਤੀਆਂ ਗੋਡਿਆਂ ਤੱਕ ਆਇਆ ਰੋਕ ਦਿਓ ਚੀਕਾ ਮਾਰੇ ਨਿਕਾਜਾ ਨਿਆਣਾ ਬੋਡਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾ ਪੁੱਤ ਅੱਖਾਂ ਸਾਹਮਣੇ ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਹੈ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਣਿਆ ਫੇਰ ਘਰ ਆਣੀ ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬਜਾਦੇ ਦੋ ਦਿਨ ਪਹਿਲਾਂ ਤੁਰ ਕੇ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀ RAM ਜੀ ਨੂੰ ਪੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬਜਾਦੇ ਨੂੰ ਪਿਆਇਆ ਸੀ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ ਤੇ ਮੋਤੀ RAM ਬਾਬਾ ਮੋਤੀ